ਲਾਈਵ ਬੋਸਡ ਲਾਈਵ ਹਾਂਜੀ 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 ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਪਿਆਰ ਸਤਿਕਾਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਆਪਾਂ ਦੋਵੇਂ ਪਾਸੇ ਲਾਈਵ ਆ ਜੀ ਮੇਰੇ ਇੰਸਟਾਗ੍ਰam ਤੋਂ ਤੇ ਮੇਰੇ ਫੇਸਬੁੱਕ ਪੇਜ ਤੋਂ ਵੀ ਲਾਈਵ ਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਕਿ ਕਾਲੂ ਸਵੇਰੇ ਆਪਣੀ ਫਿਲਮ ਗਾਂਧੀ 3 ਸਾਡੀ ਘਟ ਥੋੜੀ ਜਿਆਦਾ ਕਿਉਂਕਿ ਜਦੋਂ ਤੁਸੀਂ ਇਹਦੇ ਪਹਿਲੇ ਪਾਰਟ ਨੂੰ ਪਿਆਰ ਦਿੱਤਾ ਸੀ ਤਾਂ ਸਾਡੇ ਅਰਗੇ ਜਿਹੜੇ ਐਕਟਰ ਸੀ ਉਹ ਸਿਨੇਮੇ ਚ ਆਏ ਸੀ ਟ੍ਰੈਂਡ ਸੈੱਟ ਹੋਇਆ ਸੀ ਇਸ ਫਿਲਮ ਨਾਲ ਬਹੁਤ ਖੂਬਸੂਰਤ ਫਿਲਮ ਕੱਲ ਅਸੀਂ ਇਹਦਾ ਪ੍ਰੀਮੀਅਰ ਕੀਤਾ ਸੀਗਾ ਫਿਲਮ ਦਾ ਤੇ ਬੈਸਟਕ ਮਾਲ ਦੇ ਵਿੱਚ ਜਿੰਨੇ ਅਸੀਂ ਉਹ ਬੰਦੇ ਵੀ ਬੁਲਾਏ ਸੀ ਜਿਨ੍ਹਾਂ ਦੇ ਅਸੀਂ ਅਵਾਰਡ ਕੱਢੇ ਸੀ ਲਾਈਵ ਹੋ ਕੇ ਕੱਢੇ ਸੀ ਜਿਹੜੇ ਜਿਹੜੇ ਨੇ ਟੈਗ ਕੀਤਾ ਸੀ ਜਿਨ੍ਹਾਂ ਜਿਨ੍ਹਾਂ ਦੇ ਲੱਕੀ ਡਰਾ ਨਿਕਲੇ ਸਾਰਿਆਂ ਨੂੰ ਬੁਲਾਇਆ ਔਰ ਸਾਰਿਆਂ ਨੇ ਨਾ ਐਪਰੀਸ਼ੀਏਟ ਕੀਤਾ ਨਾ ਦਿਲ ਤੋਂ ਇਹ ਨਹੀਂ ਕਿ ਉਹ ਸਾਡੀ ਬੁਲਾਈ ਹੋਈ ਆਡੀਅנס ਸੀ ਤੁਹਾਨੂੰ ਪਤਾ ਚੱਲ ਜਾਂਦਾ ਕਿ ਕਿਹੜਾ ਬੰਦਾ ਕਿਵੇਂ ਕਹਿ ਰਿਹਾ ਜਿੱਦਾਂ ਨਹੀਂ ਉਹਨਾਂ ਦੇ ਚਿਹਰਿਆਂ ਤੇ ਇੱਕ ਅਜੀਬ ਖੁਸ਼ੀ ਸੀਗੀ ਫਿਲਮ ਦੇਖਣ ਤੋਂ ਬਾਅਦ ਤੇ ਜੋ ਉਹਨਾਂ ਨੇ ਜੋ ਦਿਲੋਂ ਨਿਕਲ ਰਿਆ ਸੀ ਜੋ ਨਿਕਲ ਰਿਆ ਸੀ ਮੈਂ ਖੁਦ ਤੁਹਾਨੂੰ ਕਹਿ ਰਿਹਾ ਕਿ ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੀਆਂ ਜਿਹੜੀਆਂ ਬੈਸਟ ਫਿਲਮਾਂ ਮੰਨਦਾ ਮੈਂ ਉਹਨਾਂ 'ਚੋਂ ਮੈਨੂੰ ਇੱਕ ਨੰਬਰ ਤੇ ਰੱਖਦਾ ਗਾਂਧੀ 3 ਨੂੰ ਮੈਂ ਖੁਦ ਨੰਬਰ 1 ਤੇ ਰੱਖਦਾ ਇਹ ਨਹੀਂ ਕਿ ਇਹ ਕੱਲ ਨੂੰ ਰਿਲੀਜ਼ ਹੋਣੀ ਹੈ ਜਾਂ ਤੁਹਾਨੂੰ ਬੁਲਾਉਣ ਲਈ ਕਿਉਂਕਿ ਕੱਲ ਇਹੀ ਗੱਲ ਤੁਸੀਂ ਕਹਿਣੀ ਹੈ سینਮਿਆਂ ਤੋਂ ਬਾਹਰ ਕਿਸਾਨ ਉਹ ਆਹੀ ਸਿਨੇਮਾ ਚਾਹੀਦਾ ਇਹ ਬੈਸਟ ਸਿਨੇਮਾ ਬਹੁਤ ਸਾਰੇ ਲੋਕ ਬੋਲਦੇ ਨੇ ਜੀ ਇਹਨਾਂ ਨੇ ਐਦਾਂ ਦੀ ਫਿਲਮ ਬਣਾਤੀ ਜਿਹਦੇ ਵਿੱਚ ਖੜਕਾ ਦੜਕਾ ਹੁਣ ਐਕਸ਼ਨ ਹੀਰੋ ਤਾਂ ਐਦਾਂ ਦੀਆਂ ਫਿਲਮਾਂ ਹੀ ਕਰੂਗਾ ਪਰ ਹਰ ਫਿਲਮ ਨੇ ਸਮਾਜ ਨੂੰ ਸੇਧ ਦਿੱਤੀ ਆ ਹਰ ਫਿਲਮ ਚ ਮੈਸੇਜ ਲੈ ਕੇ ਆਇਆ ਐਡੇ ਵੱਡੇ ਵੱਡੇ ਤਿੰਨ ਤੋਂ ਚਾਰ ਮੈਸੇਜ ਨੇ ਨਾ ਇੰਨੀ ਪਿਆਰੀ ਯਾਰੀ ਨੂੰ ਪੂਰੀ ਤਰ੍ਹਾਂ ਡੈਡੀਕੇਟਿਡ ਮੂਵੀ ਇਨਸਾਨੀਅਤ ਦੀ ਗੱਲ ਕਰਦੀ ਅੱਜ ਦੇ ਵਕਤ ਚ ਕਿਹੋ ਜਿਹਾ ਇਨਸਾਨ ਹੋਣੇ ਚਾਹੀਦੇ ਨੇ ਜਿਹੋ ਜਿਹੇ ਇਨਸਾਨਾਂ ਦੀ ਜ਼ਰੂਰਤ ਆ ਉਹੀ ਜਿਹਨ ਇਨਸਾਨਾਂ ਬਾਰੇ ਗੱਲ ਕਰਦੀ ਫਿਲਮ ਗਾਂਧੀ 3 ਯਾਰਾਂ ਦਾ ਯਾਰ ਜਿਹੜੀ ਕੱਲ ਨੂੰ ਲੱਗਣੀ ਹੈ 31 ਅਗਸਤ ਨੂੰ ਜੇ ਤੁਸੀਂ ਇਸ ਸਿਨੇਮੇ ਨੂੰ ਪਿਆਰ ਦੋਗੇ ਜਿਵੇਂ ਮੇਰੀਆਂ ਪਹਿਲੀਆਂ ਫਿਲਮਾਂ ਨੂੰ ਤੁਸੀਂ ਦਿੱਤਾ ਗਾਂਧੀ 1 ਗਾਂਧੀ 2 ਡਾਕੂਆਂ ਦਾ ਮੁੰਡਾ 1 2 ਬਲੈਕ ਹੈਡੀ ਐਸਪੀ ਦੇਵ ਸੋ ਅਸੀਂ ਇਦਾਂ ਦਾ ਸਿਨੇਮਾ मीनिंगफुल ਸਿਨੇਮਾ ਐਂਟਰਟੇਨ ਦੇ ਨਾਲ ਹਮੇਸ਼ਾ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਹਮੇਸ਼ਾ ਨਵੇਂ ਸਬਜੈਕਟਾਂ ਦੀ ਭਾਲ ਚ ਰਹਨੇ ਆ ਬਹੁਤ ਹੀ ਵਧੀਆ ਸਿਨੇਮਾ ਬਹੁਤ ਐਂਟਰਟੇਨਿੰਗ ਤੁਹਾਨੂੰ ਜੋ ਐਂਟਰਟੇਨ ਚਾਹੀਦਾ ਉਹ ਮਿਲੂਗਾ ਗਾਣਿਆਂ ਦੇ ਰੂਪ ਦੇ ਵਿੱਚ ਐਕਸ਼ਨ ਦੇ ਰੂਪ ਦੇ ਵਿੱਚ ਡਾਇਲੌਗਸ ਦੇ ਰੂਪ ਦੇ ਵਿੱਚ ਪਰ ਸਭ ਤੋਂ ਵੱਡੀ ਗੱਲ ਤੁਸੀਂ ਕਹੋਗੇ یار ਕਿ ਫੋਰਥ ਚਾਹੀਦੀ ਹੈ ਸਾਨੂੰ ਇਹ ਤੁਸੀਂ ਡਿਮਾਂਡ ਕਰੋਗੇ ਕੱਲ ਫਿਲਮ ਦੇਖਣ ਤੋਂ ਬਾਅਦ ਅਸੀਂ ਨਹੀਂ ਬਣਾਵਾਂਗੇ ਤੁਸੀਂ ਕਹੋਗੇ ਕਿ ਸਾਨੂੰ ਫੋਰਥ ਗਾਂਧੀ 3 ਇਹਦਾ ਪਾਰਟ ਚਾਹੀਦਾ ਸਾਨੂੰ ਗਾਂਧੀ ਦਾ ਫੋਰਥ ਪਾਰਟ ਆਉਣਾ ਚਾਹੀਦਾ ਇਹ ਤੁਸੀਂ ਡਿਮਾਂਡ ਕਰੋਗੇ ਕਿਉਂਕਿ ਇਹਨਾਂ ਜੋੜ ਲੈਂਦੇ ਆ ਕਿਰੈਕਟਰ ਤੁਹਾਨੂੰ ਆਪਣੇ ਆਪ ਚ ਔਰ ਮੈਂ ਇਹ ਨਹੀਂ ਕਹਿੰਦਾ ਕਿ ਅਸੀਂ ਸੋਚ ਕੇ ਬਣਾਈ ਕੇ ਇਦਾਂ ਦੀ ਫਿਲਮ ਬਣ ਜੂਗੀ ਕਈ ਵਾਰ ਨਾ ਚੀਜ਼ਾਂ ਬਣ ਜਾਂਦੀਆਂ ਨੇ ਜਦੋਂ ਨੀਤਾਂ ਸਾਫ਼ ਹੁੰਦੀਆਂ ਨੇ ਸਭ ਦੇ ਦਿਲ ਮਿਲੇ ਹੁੰਦੇ ਨੇ ਆਪਸ ਵਿੱਚ ਸੱਚੀ ਨੀਤ ਨਾਲ ਬੰਦਾ ਚੱਲਦਾ ਹੈ ਤਾਂ ਫਿਰ ਉਹ ਚੀਜ਼ਾਂ ਬਣ ਜਾਂਦੀਆਂ ਨੇ ਮੈਨੂੰ ਲੱਗਦਾ ਕਿ ਉਦਾਂ ਦੀ ਫਿਲਮ ਬਣੀ ਹੈ ਤੁਸੀਂ ਸਾਰੇ ਜਾਇਓ ਸਪੋਰਟ ਕਰਿਓ ਸਿਨੇਮੇ ਨੂੰ ਔਰ ਵਾਦਾ ਅਸੀਂ ਇਦਾਂ ਦਾ ਹੀ ਵਧੀਆ ਸਿਨੇਮਾ ਤੁਹਾਡੇ ਲਈ ਹਮੇਸ਼ਾ ਲੈ ਕੇ ਆਉਂਦੇ ਰਵਾਂਗੇ ਚੰਗਾ ਸਿਨੇਮਾ ਬਾਕੀ ਬੋਲਣ ਵਾਲਿਆਂ ਨੇ ਮੰਦਾ ਜਿਹਨਾਂ ਨੇ ਬੋਲਣਾ ਉਹਨਾਂ ਨੇ ਬੋਲੀ ਜਾਣਾ ਪ੍ਰਮਾਤਮਾ ਨੇ ਉਹਨਾਂ ਦੀ ਡਿਊਟੀ ਲਈ ਹੈ ਸੋ ਉਹਨਾਂ ਚੀਜ਼ਾਂ ਦੀ ਅਸੀਂ ਬਿਲਕੁਲ ਪਰਵਾਹ ਨਹੀਂ ਕਰਦੇ ਅੱਜ ਕੱਲ ਵੀ ਮੈਂ ਤੁਹਾਨੂੰ ਦੱਸਦਾ ਕਿ ਕਿਸੇ ਨੇ ਫਿਲਮ ਬਾਰੇ ਚੰਗਾ ਲਿਖ ਕੇ ਪਾਤਾ ਪੱਲੀ ਭੁਪਿੰਦਰ ਪਾਜੀ ਨੇ ਉਹ ਹਮੇਸ਼ਾ ਸੱਚ ਲਿਖਦੇ ਨੇ ਜੋ ਉਹਨਾਂ ਦੇ ਦਿਲ ਜਿਹਾ ਉਹਨਾਂ ਨੇ ਮੇਰੀਆਂ ਮਾੜੀਆਂ ਫਿਲਮਾਂ ਦੇ ਆ ਕੇ ਵੀ ਮੈਨੂੰ ਕਿਹਾ ਦੇਵ ਗੱਲ ਨਹੀਂ ਬਣਦੀ ਉਹ ਕਹਿ ਜਾਂਦੇ ਆ ਤਾਂ ਫਿਰ ਉਹਨਾਂ ਨੇ ਇੱਕੋ ਗੱਲ ਕਹੀ ਔਰ ਜੋ ਦਿਲ ਚਾਇਆ ਉਹ ਲਿਖਿਆ ਉਹਦੇ ਥੱਲੇ ਕਮੈਂਟ ਆਉਣੇ ਸ਼ੁਰੂ ਹੋ ਗਏ ਕਿ ਤੁਸੀਂ ਪ੍ਰਮੋਟ ਕਰ ਰਹੇ ਹੋ ਫਲਾਣਾ ਕਰ ਰਹੇ ਹੋ ਇਦਾਂ ਦੀ ਪਹਿਲਾਂ ਦੇਖ ਤਾਂ ਲਓ ਫਿਲਮ 'ਚ ਕੀ ਆ ਕਿਤਾਬ ਦਾ ਕੱਲਾ ਉੱਪਰ ਟਾਈਟਲ ਦੇਖ ਕੇ ਉਹਨੂੰ ਪੜ੍ਹਨਾ ਵੀ ਸਿੱਖ ਲਓ ਮਾੜਾ ਜਿਆ ਯਾਰ ਜਿਹੜੇ ਬੋਲਦੇ ਨੇ ਮੈਂ ਉਹਨਾਂ ਲਈ ਕਹਿ ਰਿਹਾ ਸਪੈਸ਼ਲ ਔਰ ਬਹੁਤ ਉਹਨਾਂ ਨੇ ਵਧੀਆ ਲਿਖਿਆ ਅਸੀਂ ਨਹੀਂ ਕਿਸੇ ਨੂੰ ਕਿਹਾ ਆਪਣੇ ਦਿਲ ਦਿਲੋਂ ਮਹਾਰੋ ਲੋਕ ਬੋਲ ਰਹੇ ਨੇ ਜਿਹੜੇ ਦੇਖ ਕੇ ਗਏ ਨੇ ਫਿਲਮ ਬਾਰੇ ਤੇ ਜਿਹੜੇ ਮੰਦਾ ਬੋਲ ਰਹੇ ਨੇ ਜਿਨ੍ਹਾਂ ਨੂੰ ਇਹ ਜਲਸ ਹੁੰਦੀ ਹੈ ਕਿ ਇਹ ਅੱਗੇ ਵਧ ਰਹੇ ਨੇ ਤਾਂ ਇਹਦੀ ਲੱਤਾਂ ਖਿੱਚ ਲਈਏ ਹਮੇਸ਼ਾ ਰਹਿਣਾ ਇਹ ਤੁਹਾਡੇ ਨਾਲ ਵੀ ਹੁੰਦਾ ਹੋਊਗਾ ਇਹ ਸਾਰਿਆਂ ਨਾਲ ਹੀ ਹੁੰਦਾ ਹੈ ਸਮਾਜ ਦਾ ਇੱਕ ਪਾ ਕਹਿ ਸਕਦੇ ਆ ਇਹ ਲੋਕਾਂ ਦੀ ਨਾ ਇੱਕ ਤਾਂ ਹੁੰਦੀ ਹੈ ਉਹਨਾਂ ਦੀ ਨੇਚਰ 'ਚ ਇਹ ਚੀਜ਼ ਸ਼ਾਮਲ ਕਿ ਉਹ ਤਰੱਕੀ ਕਰਦਿਆਂ ਨੂੰ ਦੇਖ ਕੇ ਖੁਸ਼ ਨਹੀਂ ਹੁੰਦੇ ਉਹਨਾਂ ਦੇ ਵਿੱਚ ਤੁਹਾਡੇ ਆਪਣੇ ਵੀ ਹੁੰਦੇ ਨੇ ਕਈ ਤੁਹਾਡੇ ਇੰਡਸਟਰੀ ਦੇ ਵੀ ਹੁੰਦੇ ਨੇ ਕੋਈ ਕਿਸੇ ਗੱਲ ਤੋਂ ਥੋੜੋ ਖਿਜਿਆ ਹੁੰਦਾ ਕੋਈ ਕਿਸੇ ਗੱਲ ਤੋਂ ਖਿਜਿਆ ਹੁੰਦਾ ਉਹ ਵੀ ਔਰ ਬਗਾੜਾ ਤੁਸੀਂ ਕਿਸੇ ਦਾ ਕੁਛ ਨਹੀਂ ਹੁੰਦਾ ਸਭ ਦਾ ਭਲਾ ਮੰਗਦੇ ਹੋ ਸਰਬੱਤ ਦਾ ਭਲਾ ਮੰਗਦੇ ਹੋ ਕਦੇ ਕਿਸੇ ਦਾ ਆਪਾਂ ਮਾੜਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਪਰ ਲੋਕ ਫਿਰ ਵੀ ਨਹੀਂ ਹਟਦੇ ਕਰੀ ਜਾਣਦੋ ਉਹਨਾਂ ਦੀ ਜੌਬ ਹੈ ਮੈਨੂੰ ਹਮੇਸ਼ਾ ਥੋੜਾ ਪਿਆਰ ਚਾਹੀਦਾ ਉਹ ਬਹੁਤ ਥੋੜੇ ਲੋਕ ਨੇ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਨ ਵਾਲੇ ਥੋੜੇ ਆਸਰੇ ਉੱਡੇ ਫਿਰਦੇ ਆ ਥੋੜੇ ਪਿਆਰ ਆਸਰੇ ਉੱਡੇ ਫਿਰਦੇ ਆ ਇਹ ਦਿਲੋਂ ਮੈਂ ਗੱਲ ਕਹਿ ਰਿਹਾ ਤੁਹਾਨੂੰ ਔਰ ਤੁਹਾਨੂੰ ਬਹੁਤ ਜ਼ਿਆਦਾ ਪਿਆਰ ਸਤਿਕਾਰ ਕਲ ਨੂੰ ਰੁਪਿੰਦਰ ਗਾਂਧੀ 3 ਯਾਰਾਂ ਦਾ ਯਾਰ ਫਿਲਮ ਜਿਹੜੀ ਹੈਗੀ ਉਹ ਸਿਰਮਿਆ ਘਰਾਂ ਦੇ ਵਿੱਚ ਲੱਗ ਰਹੀ ਹੈ ਬਹੁਤ ਸੋਹਣੇ ਮੈਸੇਜ ਔਰ ਇਹ ਨਹੀਂ ਹੈ ਕਿ ਇਕੱਲੇ ਨੌਜਵਾਨਾਂ ਦੀ ਫਿਲਮ ਹੈ ਯਾਰੀ ਦੀ ਗੱਲ ਕਰਦੀ ਹੈ ਸਾਰੀਆਂ ਭੈਣਾਂ ਦੀ ਫਿਲਮ ਹੈ ਤੁਸੀਂ ਕਹੋਗੇ ਇਹੋ ਜੇ ਭਰਾ ਜੇ ਦੁਨੀਆ ਤੇ ਹੋਣ ਤਾਂ ਕਿਸੇ ਦੀ ਮਜਾਲ ਨਹੀਂ ਸਾਡੇ ਵੱਲ ਮਾੜੀ ਅੱਖ ਚੱਕ ਕੇ ਦੇਖ ਜੇ ਫਿਲਮ ਦੇਖਣ ਤੋਂ ਬਾਅਦ ਤੁਹਾਡੇ ਦਿਲ ਚੋਂ ਆਪ ਮੁਹਾਰੇ ਨਿਕਲੂਗਾ ਕਿ ਅਸੀਂ ਇਹ ਫਿਲਮ ਦੁਬਾਰਾ ਦੇਖਣੀ ਹੈ ਦੁਬਾਰਾ ਦੇਖਣੀ ਹੈ ਪਰਿਵਾਰਕ ਫਿਲਮ ਹੈ ਨੌਜਵਾਨਾਂ ਨੂੰ ਨੌਜਵਾਨਾਂ ਦਾ ਐਂਟਰਟੇਨ ਕਰੇਗੀ ਔਰ ਹਰ ਇੱਕ ਡਾਇਲੌਗ ਦੇ ਉੱਤੇ ਤੁਹਾਨੂੰ ਮਜਬੂਰ ਕਰੂਗੀ ਸੀਟੀਆਂ ਤਾੜੀਆਂ ਮਾਰਨ ਦੇ ਉੱਤੇ ਇਹੋ ਜਿਹਾ ਸਿਨੇਮਾ ਮੈਨੂੰ ਲੱਗਦਾ ਬਹੁਤ ਘੱਟ ਪੜਦਾ ਸੋ ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਰਿਕਵੈ ਤੁਸੀਂ ਹਮੇਸ਼ਾ ਸਾਥ ਦਿੱਤਾ ਸਾਡਾ ਅੱਜ ਅਸੀਂ ਜਿੱਥੇ ਵੀ ਬੈਠੇ ਆ ਤੁਹਾਡੇ ਪਿਆਰ ਸਦਕਾ ਨਹੀਂ ਤੁਹਾਨੂੰ ਪਤਾ ਹੀ ਹੈ ਕਿ ਸਿਨੇਮੇ ਦੇ ਵਿੱਚ ਸਾਡੇ ਵਰਗੇ ਥੀਏਟਰ ਦੇ ਕਲਾਕਾਰਾਂ ਨੂੰ ਪਿਆਰ ਪਾਉਣਾ ਹੀ ਬਹੁਤ ਮੁਸ਼ਕਲ ਸੀਗਾ ਤੁਸੀਂ ਸਾਡੀਆਂ ਫਿਲਮਾਂ ਨੂੰ ਪਿਆਰ ਦਿੱਤਾ ਤੁਸੀਂ ਅੱਜ ਇੱਥੇ ਤੱਕ ਪਹੁੰਚਾਇਆ ਸਾਨੂੰ ਕਿ ਅਸੀਂ ਲਗਾਤਾਰ ਸਿਨੇਮਾ ਕਰ ਰਹੇ ਹਾਂ ਤੇ ਲਗਾਤਾਰ मीनिंगफुल ਸਿਨੇਮਾ ਲੈ ਕੇ ਆ ਰਹੇ ਹਾਂ ਹਮੇਸ਼ਾ ਸੇਧ ਦੇਣ ਵਾਲਾ ਸਿਨੇਮਾ ਲੈ ਕੇ ਆ ਰਹੇ ਹਾਂ ਐਂਟਰਟੇਨ ਹੁੰਦਾ ਬਟ ਮੈਂ ਸਿਨਮਾ ਉਹ ਕਰਦਾ ਜੋ ਮੇਰੀ ਆਡੀਅנס ਮੇਰੇ ਚਾਹਣ ਵਾਲੇ ਮੈਨ ਤੋਂ ਮੰਗਦੇ ਨੇ ਤੇ ਤੁਸੀਂ ਪੂਰਾ ਸਾਥ ਦਿਓ ਤੇ ਐਡਵਾਂਸ ਬੁਕਿੰਗ ਓਪਨ ਹੋ ਚੁੱਕੀ ਹੈ ਜ ਪਰਿਵਾਰਾਂ ਨਾਲ ਜਾਓ ਪਰਵਾਰਕ ਫਿਲਮ ਹੈ ਫਿਲਮ ਤੁਹਾਨੂੰ ਰਵਾਉਂਦੀ ਬਹੁਤ ਜ਼ਿਆਦਾ इमोशनल ਕਰ ਲੈਂਦੀ ਹੈ ਜੋੜ ਲੈਂਦੀ ਹੈ ਕੈਰੈਕਟਰ ਕੱਲਾ ਮੈਂ ਨਹੀਂ ਜਿਹੜੇ ਬਾਕੀ ਦੇ ਨਵੇਂ ਕਲਾਕਾਰ ਫਰੈਸ਼ ਕਲਾਕਾਰ ਦੇਖੋਗੇ ਬਾ ਕਮਾਲ ਕੰਮ ਕੀਤਾ ਇੱਕ ਇੱਕ ਐਕਟਰ ਨੇ ਆਪਣੀ ਜਾਨ ਲਾਈ ਔਰ ਤੁਹਾਨੂੰ ਨਵੇਂ ਚਿਹਰੇ ਦੇਖਣ ਨੂੰ ਮਿਲਣਗੇ ਕੱਲ ਨੂੰ ਜਿਹੜੇ ਪੰਜਾਬੀ ਇੰਡਸਟਰੀ ਚ ਤੁਸੀਂ ਸਟਰਗਲ ਕਰ ਰਹੇ ਹੋ ਤੁਹਾਡੇ ਲਈ ਇੱਕ ਨਵਾਂ ਰਾਹ ਹੈ ਜਦੋਂ ਤੁਸੀਂ ਨਵੇਂ ਕਲਾਕਾਰਾਂ ਦੀਆਂ ਫਿਲਮਾਂ ਨੂੰ ਐਪਰੀਸ਼ੀਏਟ ਕਰੋਗੇ ਜਿਹੜੇ ਆਲੇ ਦੁਆਲੇ ਤੁਹਾਡੇ ਨਵੇਂ ਤੁਹਾਡੇ ਲਈ ਨਵਾਂ ਰਾਹ ਖੁੱਲਦਾ ਤੁਹਾਡੇ ਬੱਚਿਆਂ ਲਈ ਨਵਾਂ ਰਾਹ ਖੁੱਲਦਾ ਸੋ ਇਸ ਕਰਕੇ ਕਿਉਂਕਿ ਪੰਜਾਬੀ ਇੰਡਸਟਰੀ ਬਹੁਤ ਸਾਰੇ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਦਿੰਦੀ ਹੈ ਬਹੁਤ ਸਾਰੇ ਲੋਕਾਂ ਦਾ ਢਿੱਡ ਭਰਦੀ ਹੈ ਤਾਂ ਤੁਸੀਂ ਇੱਕ ਜ਼ਰੀਆ ਬਣ ਸਕਦੇ ਹੋ ਕਿ ਸਾਡੀ ਇਹ ਜਿਹੜੀ ਇੰਡਸਟਰੀ ਹੈ ਦੀ ਗਰੋਥ ਹੋਵੇ ਚੰਗੀਆਂ ਫਿਲਮਾਂ ਬਣ ਜਦੋਂ ਤੁਸੀਂ ਐਪਰੀਸ਼ੀਏਟ ਕਰੋਗੇ ਤੇ ਅਸੀਂ ਆਪਣੇ ਵੱਲੋਂ ਪੂਰੀ ਜਾਨ ਲਾਈ ਹੈ ਅਸੀਂ ਚੰਗੀ ਫਿਲਮ ਬਣਾਈ ਹੈ ਔਰ ਸੋਚ ਕੇ ਅਸੀਂ ਇਹ ਚੀਜ਼ ਅਸੀਂ ਸੋਚੀ ਸੀ ਕਿ ਚੰਗੀ ਸਕ੍ਰਿਪਟ ਲੈ ਕੇ ਚੰਗੀ ਫਿਲਮ ਬਣਾਵਾਂਗੇ ਪਰ ਇੰਨੀ ਸੀ ਸਾਨੂੰ ਪਤਾ ਕਿ ਇੰਨੀ ਚੰਗੀ ਫਿਲਮ ਬਣ ਜਾਣੀ ਹੈ ਔਰ ਇੰਨੀ ਵਧੀਆ ਬਣ ਜਾਣੀ ਹੈ ਔਰ ਇਹ ਚੀਜ਼ ਮੈਨੂੰ ਲੱਗਦਾ ਕਈ ਲੋਕ ਕਹਿੰਦੇ ਹੋਣਗੇ ਆਪਣੇ ਮੂੰਹੋਂ ਕਈ ਜਾਂ ਆਪਣੇ ਮੂੰਹੋਂ ਬੋਲੀ ਜਾਂਦਾ ਪਰ ਮੈਂ ਅਬਦੇ ਅਬਦੇ ਮੂੰਹੋਂ ਨਹੀਂ ਇਹ ਗੱਲ ਕਹਿ ਰਿਹਾ ਇਹ ਗੱਲ ਕੱਲ ਤੁਸੀਂ ਕਹੋਗੇ ਜੇ ਮੈਂ ਇਹ ਗੱਲ ਝੂਠੀ ਸਾਬਤ ਹੋ ਗਈ ਤਾਂ ਮੇਰਾ ਲਾਈਫ ਪਿਆ ਤੁਹਾਡੇ ਅੱਗੇ ਤੁਸੀਂ ਕਹਿ ਸਕਦੇ ਹੋ ਕਿ ਯਾਰ ਮਜ਼ਾ ਨਹੀਂ ਆਇਆ ਫਿਲਮ ਦੇ ਵਿੱਚ ਹੁਣ ਕੋਈ ਖੇਜਾ ਬੰਦਾ ਕਹੇ ਤਾਂ ਕਹਦੇ ਕਿਉਂਕਿ ਜੇ ਫਿਲਮ ਮਾੜੀ ਲੱਗੂ ਤਾਂ ਫਿਰ ਬਹੁਤ ਆਦ ਦੇ ਵਿੱਚ ਹੀ ਆਉਣਗੇ ਮੈਸੇਜ ਤੁਹਾਡੇ ਕਿ ਨਹੀਂ ਯਾਰ ਗੱਲ ਬਣੀ ਨਹੀਂ ਵਧੀਆ ਸੀ ਯਾਰ ਨਹੀਂ ਸਵਾਦ ਆਇਆ ਮੈਂ ਇੰਨੇ ਯਕੀਨ ਇੰਨੇ ਭਰੋਸੇ ਨਾਲ ਤੁਹਾਨੂੰ ਗੱਲ ਕਰ ਰਿਹਾ ਤੇ ਕੱਲ ਤੋਂ ਬਾਅਦ ਤੁਸੀਂ ਖੁਦ ਕਹੋਗੇ ਆਪਣੀ ਜ਼ੁਬਾਨ ਤੋਂ ਕਿ ਇਹਦਾ 4th ਪਾਰਟ ਬਾਈ ਜੀ ਕਦੋਂ ਲੈ ਕੇ ਆਓਗੇ ਅਸੀਂ ਇਹਦਾ 4th ਪਾਰਟ ਦੀ ਬੇਸਬਰੀ ਨਾਲ ਵ ਵਾਹਿਗੁਰੂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ ਤੰਦਰੁਸਤ ਰੱਖੇ ਹੱਸਦੇ ਵਸਦੇ ਰਹੋ ਤਰੱਕੀਆਂ ਕਰੋ ਜੋ ਤੁਸੀਂ ਮਿਹਨਤ ਕਰਦੇ ਹੋ ਉਹ ਵਧੇ ਫੁੱਲੇ ਸੋ ਭਾਗ ਲੱਗਣ ਤੁਹਾਨੂੰ ਸਾਰਿਆਂ ਨੂੰ ਸੋ ਬਾਕੀ ਇਹ ਕਹਿੰਦਾ ਜੀ ਮੇਰਾ ਫਰਜ਼ ਹੈ ਕਿਉਂਕਿ ਤੁਸੀਂ ਹੀ ਜਿਹੜੇ ਇੱਕ ਬੰਦੇ ਨੂੰ ਕਿਸੇ ਨੂੰ ਫਰਸ਼ ਤੋਂ ਚੱਕ ਕੇ ਅਰਸ਼ ਤੇ ਪਹੁੰਚਾ ਦਿੰਦੇ ਹੋ ਸੋ ਥੋਡੇ ਕਰਕੇ ਹੀ ਆ ਸਾਰਾ ਜਿੰਨਾ ਵੀ ਹੈਗਾ ਚਾਹੇ ਕੋਈ ਨੇਤਾ ਚਾਹੇ ਕੋਈ ਅਬਨੇਤਾ ਸਾਰਾ ਥੋਡੇ ਕਰਕੇ ਹੀ ਆ ਸੋ ਇਸ ਕਰਕੇ ਤੁਹਾਨੂੰ ਅਪੀਲ ਕਰਨੀ ਤੁਹਾਨੂੰ ਰਿਕਵੈਸਟ ਕਰਨੀ ਇਕ ਕਲਾਕਾਰ ਹੋਣ ਦੇ ਨਾਤੇ ਏਕਟਰ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਸੋ ਇਸ ਕਰਕੇ ਪਿਆਰ ਦਿਓ ਜਿੰਨਾ ਦੇ ਸਕਦੇ ਹੋ ਸਾਰੇ ਔਰ ਫਿਲਮ ਤੁਹਾਨੂੰ ਨਿਰਾਸ਼ ਨਹੀਂ ਕਰੂਗੀ ਇੱਕ मीनिंगफुल ਸਿਨੇਮਾ ਸੇਧ ਦੇਣ ਵਾਲਾ ਸਿਨੇਮਾ ਬਾਕੀ ਜਿਹੜੇ 네ਗੇਟਿਵ ਕਮੈਂਟਿੰਗ ਕਰਦੇ ਨੇ ਇਹ ਪਰਮਾਤਮਾ ਨੇ ਡਿਊਟੀ ਲਈ ਹੈ ਉਹਨਾਂ ਨੂੰ ਕਰੀ ਜਾਣਗੇ ਮੈਂ ਫੇਰ ਕਹਣਾ ਉਹਨਾਂ ਨੂੰ ਕਰੀ ਜਾਣ ਦਰੋਂ ਨੂੰ ਆਪਣੇ ਦਿਲ ਦਾ ਚਾ ਹੌਲਾ ਕਰ ਲੈਣ ਉਹ ਜਿੰਨਾ ਕਰ ਸਕਦੇ ਨੇ ਉਹ ਇਦਾਂ ਦੀ ਭਾਸ਼ਾ ਵਰਤ ਕੇ ਯੂਜ਼ ਕਰਕੇ ਪਹਿਲਾਂ ਚੀਜ਼ਾਂ ਦੇਖੋ ਸਾਡੇ 'ਚ ਇੱਕ ਬੁਰਾਈ ਹੈ ਸਾਰਿਆਂ 'ਚ ਜਿਵੇਂ ਗੱਲ ਕਰਦਾ ਕਈਆਂ ਨੂੰ ਚੁਭੂਗੀ ਇਹ ਗੱਲ ਸਾਡੇ 'ਚ ਇੱਕ ਬੁਰਾਈ ਹੈ ਅਸੀਂ ਦੇਖਦੇ ਹਾਂ ਅੱਛਾ ਇਹਨੇ ਇਹ ਚੀਜ਼ ਚਲੋ ਚੱਕੋ ਮੋਬਾਈਲ ਇਹਨੂੰ ਕੱਢੋਗਾ ਇਹਨੂੰ ਲਿਖੋ ਮੜ ਮੜਾ ਲਿਖ ਕੇ ਤੁਸੀਂ ਕੋਈ ਬਹੁਤ ਵੱਡੇ ਨਹੀਂ ਬਣ ਜਾਂਦੇ ਤੁਸੀਂ ਲੋਕਾਂ ਦੀ ਨਜ਼ਰਾਂ ਚੋਂ ਥੱਲੇ ਆ ਜਾਂਦੇ ਕਦੇ ਤੁਸੀਂ ਸ਼ੀਸ਼ੇ ਮੂਰੇ ਖੜ ਕੇ ਆਪਣੇ ਜ਼ਮੀਰ ਤੋਂ ਪੁੱਛ ਕੇ ਦੇਖੋ ਕਿ ਮੈਂ ਚੰਗਾ ਕਰ ਰਿਹਾ ਕਿ ਜਵਾਬ ਮੇਰਾ ਉਹਨਾਂ ਨੂੰ ਹੈ ਜਿਹੜੇ ਇਹ ਇਕੱਲੇ ਮੇਰੇ ਨਹੀਂ ਬਹੁਤ ਸਾਰੇ ਲੋਕਾਂ ਦੇ ਥੱਲੇ ਘਾਰਦੇ ਨੇ ਸੋ ਇਹੋ ਜੇ ਕੰਮ ਨਾ ਕਰਿਆ ਕਰੋ ਚੰਗਾ ਸੋਚੋ ਇੱਕ ਚੰਗਾ ਸਮਾਜ ਬਣਾਈਏ ਮੁੱਦੇ ਹੋਰ ਬਹੁਤ ਨੇ ਉਹਨਾਂ ਦੇ ਬੋਲਣ ਲਈ ਉਹਨਾਂ ਦੇ ਬੋਲਣਾ ਚਾਹੀਦਾ ਸਾਨੂੰ ਬਹੁਤ ਸਾਰੇ ਮੁੱਦੇ ਨੇ ਉਹਨਾਂ ਉੱਤੇ ਗੱਲ ਕਰਨੀ ਚਾਹੀਦੀ ਹੈ ਤੇ ਬਾਕੀ ਮੈਂ ਤੁਹਾਨੂੰ ਰਿਕਵੈਸਟ ਕਰਦਾ ਜਿੰਨੇ ਵੀ ਨੇ ਥੈਂਕ ਯੂ ਜੀ ਥੈਂਕ ਯੂ ਜਿੰਨੇ ਮੰਜੀਰ ਕੇ ਸਰ ਜੀ ਥੈਂਕ ਯੂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਗਗਨਦੀਪ ਸੱਗੂ ਥੈਂਕ ਯੂ ਥੈਂਕ ਯੂ ਭਰਾ ਥੈਂਕ ਯੂ ਵੀਰੇ ਸੋ ਜਿੰਨੇ ਤੁਸੀਂ ਹੈਗੇ ਹੋ ਇਸ ਟਾਈਮ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਦਵਿੰਦਰ ਮੰਡੇਰ ਰਾਈਟ ਬਰੋ ਥੈਂਕ ਯੂ ਬ੍ਰਦਰ ਹਰਸ਼ ਪਹਾੜੀਪੁਰ ਜੀ ਥੈਂਕ ਯੂ ਥੈਂਕ ਯੂ ਵੀਰੇ ਸਾਰਿਆਂ ਦਾ ਮਨਪ੍ਰੀਤ ਜੀ ਸਾਰਿਆਂ ਦਾ ਰਾਹੁਲ ਵੀਰੇ 302 ਥੈਂਕ ਯੂ ਵੈਰੀ ਥੈਂਕ ਯੂ ਵੈਰੀ ਮੱਚ ਥੈਂਕ ਯੂ ਵੈਰੀ ਮੱਚ ਥੋੜਾ ਸਾਰਿਆਂ ਦਾ ਜਿੰਨੇ ਤੁਸੀਂ ਥੋੜੇ ਸੁਨੇਹਾ ਆ ਰਹੇ ਨੇ ਮੈਂ ਪੜ ਰਿਹਾ ਜਦੋਂ ਮੈਂ ਇਹਨੂੰ ਲਾਈਵ ਨੂੰ ਆਫ ਕਰ ਦੂੰਗਾ ਤਾਂ ਮੈਂ ਤੁਹਾਡੇ ਮੈਸੇਜ ਵੀ ਪੜੂੰਗਾ ਸਾਰਿਆਂ ਦੇ ਔਰ ਮੈਂ ਪੜਦਾ ਹੁਣਾ ਮੇਰੀ ਆਦਤ ਹੈ ਕਿਉਂਕਿ ਮੈਂ ਕੁਛ ਮਾੜੇ ਲੋਕਾਂ ਕਰਕੇ ਆਪਣੇ ਚਾਹਣ ਵਾਲਿਆਂ ਦੇ ਸੁਨੇਹੇ ਉਹ ਨਹੀਂ ਮੈਂ ਗਵਾ ਸਕਦਾ ਉਹ ਆਲਵੇਜ਼ ਮੈਂ ਪੜਦਾ ਔਰ ਕੁਛ ਆਪਣੇ ਆਪ ਨੂੰ ਜਿਹੜੇ ਆਉਂਦਾ ਕਿਸੇ ਨੂੰ ਕਿ ਲੱਕੀ ਸ਼ਨੀ ਵਾਲਾ ਥੈਂਕ ਯੂ ਭਾਈ ਜੀ ਪੜਾ ਕੇ ਕੱਲ ਨੂੰ ਪਵਾਇਓ ਔਰ ਘੈਂਟ ਆ ਭਾਈ ਜੀ ਇਹ ਤੁਹਾਨੂੰ ਅੱਜ ਮੈਂ ਲਿਖ ਕੇ ਮੇਰੇ ਵਰਡ ਤੁਹਾਡੇ ਇੱਥੇ ਪਏ ਰਹਿਣਗੇ ਮੇਰੇ ਇਹਦੇ ਉੱਤੇ ਮੇਰੇ ਇੰਸਟਾ ਤੇ ਮੇਰੇ ਫੇਸਬੁੱਕ ਪੇਜ ਤੇ ਔਰ ਤੁਸੀਂ ਖੁਦ ਕਹੋਗੇ ਕਿ ਭਾਈ ਕੀ ਸਿਨੇਮਾ ਬਣਾਇਆ ਔਰ ਸੀਰੀਅਸਲੀ ਫਿਲਮ ਦੇਖਦੇ ਹੋਏ ਅਸੀਂ ਇੰਨੀ ਵਾਰ ਪ੍ਰੋਸੈਸ ਚੋਂ ਨਿਕਲਦੇ ਆਂ ਫਿਲਮ ਦੇ ਕਦੇ ਡਬਿੰਗ ਦੇ ਕਦੇ ਅਸੀਂ ਐਡੀਟਿੰਗ ਵੀ ਦੇਖ ਲਈ ਐਡੀਟਰ ਦਾ ਫਿਰ ਅਸੀਂ ਇੱਕ ਇੱਕੇ ਦਾ ਰਿਵਿਊ ਕਰਦੇ ਆਂ ਫਿਰ ਦੁਬਾਰਾ ਸਕਰੀਨਿੰਗ ਕਰਦੇ ਆਂ ਭਾਈ ਜਦੋਂ ਫਿਲਮ ਦੇਖ ਕੇ ਤੁਹਾਡਾ ਬਾਰ-ਬਾਰ ਖੁੱਦਾ ਗੱਜ ਭਰੇ ਨਾ ਖੁਦ ਰੋਣਾ ਆਵੇ ਤਾਂ ਫਿਰ ਤੁਸੀਂ ਦੇਖ ਲਓ ਫਿਲਮ ਕਿਸ ਪੱਧਰ ਦੀ ਕਿਵੇਂ ਇਮੋਸ਼ਨਲ ਕਰੂਗੀ ਤੁਹਾਨੂੰ ਔਰ ਮੈਂ ਇਸ ਲਈ ਵੀ ਕਹੂੰਗਾ ਕਿ ਬਹੁਤ ਸਾਰੇ ਨਵੇਂ ਕਲਾਕਾਰ ਇਸ ਫਿਲਮ ਦੇ ਨਾਲ ਜੁੜੇ ਹੋਏ ਨੇ ਔਰ ਇਸ ਲਈ ਵੀ ਕਹੂੰਗਾ ਕਿ ਚੰਗੀ ਮੈਸੇਜ ਤਿੰਨ ਚਾਰ ਤਰ੍ਹਾਂ ਦੇ ਚੰਗੇ ਮੈਸੇਜ ਲੈਣ ਤੁਹਾਨੂੰ ਯਾਰੀ 'ਚ ਖੜਨਾ ਸਿਖਾਊਗੀ ਤੁਹਾਨੂੰ ਇਹ ਨਹੀਂ ਕਿ ਆਪਣੇ ਲਈ ਖੜਦੇ ਹਾਂ ਤੁਹਾਨੂੰ ਦੂਜਿਆਂ ਨਾਲ ਕਿਸੇ ਨਾਲ ਬੇਇਨਸਾਫੀ ਹੁੰਦੀ ਆ ਉਹਦੇ ਲਈ ਖੜਨਾ ਸਿਖਾਊਗੀ ਇਹ ਫਿਲਮ ਤੁਹਾਨੂੰ ਇੱਕ ਚੰਗਾ ਇਨਸਾਨ ਬਣਨਾ ਸਿਖਾਊਗੀ ਇਹ ਫਿਲਮ ਕਿ ਚੰਗੇ ਇਨਸਾਨ ਕਿਵੇਂ ਦੇ ਹੋਣੇ ਚਾਹੀਦੇ ਨੇ ਤੇ ਤੀਆਂ ਪੈਣ ਦੀ ਇੱਜ਼ਤ ਕਰਨ ਵਾਲੇ ਤੀਆਂ ਪੈਣ ਦਾ ਖਿਆਲ ਕਰਨ ਵਾਲੇ ਸੋ ਸਭ ਦੀ ਰਿਸਪੈਕਟ ਕਰਨ ਵਾਲੇ ਇਹੋ ਜਿਹੇ ਇਨਸਾਨ ਦੀ ਫਿਲਮ ਹੈ ਤੇ ਉਮੀਦ ਕਰਦਾ ਹਾਂ ਕਿ ਤੁਸੀਂ ਇੱਕ ਚੰਗੇ ਸਨਮੇ ਨੂੰ ਜ਼ਰੂਰ ਐਪਰੀਸ਼ੀਏਟ ਕਰੋਗੇ ਤੇ ਬਾਕੀ ਪੂਰਾ ਜ਼ੋਰ ਪੂਰਾ ਲਾਇਆ ਹੋਇਆ ਲੋਕਾਂ ਨੇ ਕਿ ਕਿਵੇਂ ਸਾਡੀ ਫਿਲਮ ਨੂੰ ਡੀਗ੍ਰੇਡ ਕਰੀਏ ਕਿਵੇਂ ਖਿੱਚੀਏ ਕਿਵੇਂ ਲੈਗ ਪੂਲਿੰਗ ਕਰੀਏ ਲੱਗੇ ਹੋਏ ਨੇ ਆਪਣੀ ਆਪਣੀ ਜੌਬ ਇਹ ਵੀ ਖੁਲਾਸੇ ਕਰਾਂਗੇ ਵੈਰੀ ਸੂਨ ਕਿਉਂ ਬੰਦੇ ਕੌਣ ਨੇ ਇੱਕ ਮਿੰਟ ਦੇ ਵਿੱਚ ਕੋਈ ਪੋਸਟ ਪੈਂਦੀ ਆ ਤਾਂ ਉਸੇ ਟਾਈਮ 8 8 10 10 ਮੈਸੇਜ ਇਕੱਠੇ ਪੈਂਦੇ ਨੇ ਔਰ ਪੂਰੇ ਐਸੇ ਦੇ ਰੂਪ ਚ ਲੇਖ ਲਿਖ ਲੱਕੇ ਪਾਉਂਦੇ ਨੇ ਪਤੰਦਰ ਪਤਾ ਨਹੀਂ ਕੀ ਵਿਗਾੜਿਆ ਸੀ ਉਹਨਾਂ ਦਾ ਕੀ ਨਹੀਂ ਵਿਗਾੜਿਆ ਤੇ ਯਾਹ ਲੱਗਦਾ ਕਿ ਯਾਰ ਇਹ ਥੀਏਟਰ ਵਾਲੇ ਬੰਦੇ ਨੇ ਅੱਗੇ ਨਾ ਯਾਰ ਇਹਨਾਂ ਨੂੰ ਰੋਕ ਲਈਏ ਕੁਝ ਕਰ ਲਈਏ ਪਤਾ ਨਹੀਂ ਕੌਣ ਲੋਕ ਨੇ ਉਹ ਪਰ ਨਿਕਲੂ ਜ਼ਰੂਰ ਇਹ ਇਹ ਅਸੀਂ ਜਾਣਦਾ ਦਿੰਦੇ ਨਹੀਂ ਕਿਉਂਕਿ ਅੱਗੇ ਵੀ ਸ਼ਰਮਾ ਕਰਨਾ ਫਿਰ ਤਾਂ ਇਹ ਕਰਦੇ ਹੀ ਰਹਿਣਗੇ ਹਰ ਵਾਰ ਇਹਨਾਂ ਨੂੰ ਠੱਲ ਪਾਉਣੀ ਬਹੁਤ ਜ਼ਰੂਰੀ ਹੈ ਪਾਵਾਂਗੇ ਕੋਸ਼ਿਸ਼ ਪੂਰੀ ਹੈ ਸੋ ਫਿਲਮ ਤੋਂ ਬਾਅਦ ਤੇ ਬਾਕੀ ਇਹ ਹੀ ਰਿਕੁਐਸਟ ਆ ਤੁਹਾਡੇ ਬਹੁਤ ਪਿਆਰੇ ਸੁਨੇਹੇ ਮੈਨੂੰ ਆ ਰਹੇ ਨੇ ਸੁਮੇਤ ਨੇ ਜੈ ਥੈਂਕ ਯੂ ਵੀਰੇ ਲਵ ਯੂ ਸਿੱਧੂ ਪਾਲੀ ਥੈਂਕ ਯੂ ਥੈਂਕ ਯੂ ਸਿੱਧੂ ਪਾਲੀ ਜੀ ਰਾਹੁਲ ਥੈਂਕ ਯੂ ਗਗਨ ਢਿੱਲੋਂ ਵੀਰੇ ਥੈਂਕ ਯੂ ਅਮਨਦੀਪ ਜੀ ਅਾ ਅਫੀਸ਼ੀਅਲ ਗੈਲ ਥੈਂਕ ਯੂ ਵਿਰੇ ਸਿੱਧੂ ਪਾਲੀ ਥੈਂਕ ਯੂ ਚੋਬਰ ਥੈਂਕ ਯੂ ਵਿਰੇ ਥੈਂਕ ਯੂ ਜਾਇਓ ਵਿਰੇ ਜ਼ਰੂਰ ਤੇ ਕੱਲ ਜਾਇਓ ਪਾਕਿਸਤਾਨ ਤੋਂ ਵੀ ਬਾਈਆਂ ਦੇ ਮੈਸੇਜ ਨੇ ਥੈਂਕ ਯੂ ਪਾਕਿਸਤਾਨ ਵਾਲਿਓ ਥੈਂਕ ਯੂ ਬਹੁਤ ਬਹੁਤ ਤੁਹਾਡੀ ਮਿਹਰਬਾਨੀ ਸਾਰਿਆਂ ਦੀ ਜਸ਼ਨ ਵਿਰੇ ਲਵ ਯੂ ਲਵ ਯੂ ਲਿਖਦੇ ਹਾਂ ਤੁਸੀਂ ਦਿਲਰਾਜ ਮੱਲੀ ਹੱਥ ਸੇਰਾ ਕੋਕਾ ਗੱਲ ਬਾਤ ਥੈਂਕ ਯੂ ਕੱਲ ਤੁਸੀਂ ਕਰਾਉਣੀ ਹੈ ਹੱਥ ਸੇਰਾ ਤਾਂ ਸਿਨੇਮਿਆਂ 'ਚ ਜਾ ਕੇ ਤੁਸੀਂ ਸਾਰਿਆਂ ਨੇ ਹੱਥ ਸੇਰਾ ਕਰਾਉਣਾ ਵਿਰੇ ਹੱਥ ਸੇਰਾ ਤੁਹਾਡੇ ਸਿਰ ਤੇ ਹੀ ਹੁੰਦਾ ਅਸੀਂ ਕਰਾਉਣ ਵਾਲੇ ਕੌਣ ਹੁੰਨੇ ਆ ਜੇ ਤੁਸੀਂ ਜਾਣਿਓ ਤੁਹਾਨੂੰ ਚੀਜ਼ਾਂ ਪਸੰਦ ਆਉਂਦੀਆਂ ਨੇ ਤਾਂ ਵੀਰੇ ਹੱਥ ਸੇਰਾ ਹੁੰਦਾ ਥੈਂਕ ਯੂ ਵੀਰੇ ਮੋਹਿਤ ਚਾਵਲਾ ਥੈਂਕ ਯੂ ਗੈਰੀ ਸਾਰਨਪੁਰੀ ਹੈਲੋ ਜੀ ਜੱਗੀ ਤੂਰੀ ਲਵ ਯੂ ਬਾਈ ਜੀ ਖੁਸ਼ਕਰਨ ਸਿੰਘ ਢੱਲੋ ਥੈਂਕ ਯੂ ਜੀ ਮਨੂ ਸਟ੍ਰੋਬੇਰੀ ਸ਼ਰਮਾ ਥੈਂਕ ਯੂ ਥੈਂਕ ਯੂ ਜਿਹਨੇ 12ਵੀਂ ਹੈਗੇ ਨੇ ਸਾਡੇ ਭੈਣ ਭਰਾ ਉਥੇ ਜਿੰਨੇ ਸਟੂਡੈਂਟ ਵੀਰ ਜਾਂ ਹੋਰ ਜਿਹੜੇ ਮਿਹਨਤ ਕਰਦੇ ਨੇ ਦਿਨ ਰਾਤ ਤੇ ਉਹ ਵੀ ਆਪਣੇ ਟਾਈਮ ਚੋਂ ਟਾਈਮ ਕੱਢ ਕੇ ਫਿਲਮ ਦੇਖਿਓ ਤੁਸੀਂ ਸਾਰੇ ਤੇ ਕੱਲ ਨੂੰ ਹਾਂਜੀ ਹਾਂ ਕੱਲ ਜਾਇਓ ਜਿਨ੍ਹਾਂ ਨੇ ਟਿਕਟਾਂ ਲਈਆਂ ਸਾਨੂੰ ਟੈਗ ਕਰੋ ਐਡਵਾਂਸ ਕਰਾਈਆਂ ਨੇ ਤਾਂ ਆਪਾਂ ਭੇਜੋ ਮੈਨੂੰ ਸਾਰੇ ਜਣੇ ਮੈਂ ਸਟੋਰੀ 'ਚ ਸ਼ੇਅਰ ਕਰਦਾ ਉਹਨਾਂ ਜਿੰਨੇ ਵੀ ਤੁਸੀਂ ਆਗੇ ਹੋ ਜਿੰਨੇ ਜੁੜਿਓ ਤੇ ਜਿਹੜੇ ਬਾਅਦ 'ਚੋਂ ਦੇਖਣਗੇ ਸਾਰਿਆਂ ਨੂੰ ਰਿਕੁਐਸਟ ਸਾਰਿਆਂ ਨੂੰ ਪਿਆਰ ਸਤਿਕਾਰ ਭਰਿ ਸਤਿ ਸ਼੍ਰੀ ਅਕਾਲ ਜਿਉਂਦੇ ਵੱਸਦੇ ਰਹੋ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਤਰੱਕੀਆਂ ਮਾਣੋ ਥੈਂਕ ਯੂ ਤੁਹਾਡੇ ਪਿਆਰ ਸਤਿਕਾਰ ਲਈ ਥੈਂਕ ਯੂ ਵੈਰੀ ਮਚ